ਅੱਜ ਇੱਕ ਯੋਧੇ ਦਾ ਜਨਮ ਦਿਨ ਹੈ। ਉਹਦਾ ਨਾਮ ਪੰਥਕ ਸਫਾਂ ਦੇ ਵਿੱਚ ਪੂਰਾ ਜੋ ਗਹਿਗੱਚ ਤਰੀਕੇ ਦੇ ਨਾਲ, ਗੜਗੱਜ ਢੰਗ ਦੇ ਨਾਲ ਵਸਿਆ ਹੈ। ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਜਿਨ੍ਹਾਂ ਨੂੰ ਸੁਲਤਾਨੁਲ ਕੌਮ ਵੀ ਕਿਹਾ ਜਾਂਦਾ ਹੈ, 3 ਮਈ 1718 ਈਸਵੀ, 3 ਮਈ 1718 ਈਸਵੀ ਲਾਹੌਰ ਦੇ ਲਾਗੇ ਛੋਟਾ ਜਿਹਾ ਪਿੰਡ ਜਿਹਨੂੰ ਆਹਲੂ ਕਹਿੰਦੇ ਸਨ, ਆਹਲੂ ਪਿੰਡ ਦੇ ਵਿੱਚ ਕਲਾਲਾਂ ਦੇ ਘਰ, ਉਹਨਾਂ ਦੀ ਗੋਤ ਸੀ ਕਲਾਲ। ਕਲਾਲਾਂ ਦੇ ਘਰ ਸਰਦਾਰ ਬਦਰ ਸਿੰਘ ਦੇ ਘਰ ਤੇ ਬੀਬੀ ਜੀਵਨ ਕੌਰ ਦੀ ਕੁੱਖੋਂ ਜਨਮ ਲਿਆ ਸਰਦਾਰ ਜੱਸਾ ਸਿੰਘ। ਉਹਨੇ ਆਪਣੇ ਪਿੰਡ ਦੇ ਨਾਮ ਤੇ ਆਪਣਾ ਨਾਮ ਰੱਖਿਆ ਸੀ ਆਹਲੂਵਾਲੀਆ। ਅਸਲ ਦੇ ਵਿੱਚ ਉਹਨਾਂ ਨੂੰ ਜੇ ਅਸੀਂ ਗੋਤ ਕਹੀਏ, ਉਹਨਾਂ ਦਾ ਸਰਨੇਮ ਕਹੀਏ ਤਾਂ ਕਲਾਲ ਸੀ। 1716 ਈਸਵੀ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਸ਼ਹੀਦ ਹੁੰਦੇ ਆ। 1718 ਦੇ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦਾ ਜਨਮ ਹੋਇਆ ਲਾਹੌਰ ਦੇ ਇਸ ਛੋਟੇ ਜਿਹੇ ਪਿੰਡ ਆਹਲੂ ਦੇ ਵਿੱਚ। ਔਰ ਫਿਰ ਜਦੋਂ ਇਹ ਨੌਜਵਾਨ ਗੱਭਰੂ ਜਿਸ ਵੇਲੇ ਮੁੱਛ ਫੁੱਟਦੀ ਹੈ, ਤਕਰੀਬਨ 12-13 ਸਾਲ ਤੋਂ ਚੜ੍ਹਦੀ ਉਮਰੇਸ ਹੁੰਦੀ ਹੈ, ਉਸ ਵੇਲੇ ਇਹ ਪੰਥਕ ਸਭਾਵਾਂ ਦੇ ਵਿੱਚ ਆਣ ਕਰਕੇ ਜੋ ਇਹ ਗੁਰੂ ਕਿਆਂ ਸਿੰਘਾਂ ਦੇ ਨਾਲ ਜੋ ਜਥਿਆਂ ਦੇ ਵਿੱਚ ਸ਼ਾਮਿਲ ਹੋ ਜਾਂਦਾ ਹੈ। ਤਗੜਾ ਜੁੱਸਾ ਸੀ, ਤਗੜਾ ਸਰੀਰ ਸੀ ਔਰ ਗੁਰੂ ਕੇ ਸਿੱਖਾਂ ਦੇ ਘਰ ਵਿੱਚ ਪੈਦਾ ਹੋਣ ਕਰਕੇ ਸਿੱਖੀ ਦੀ ਪਾਣ ਜਿਹੜੀ ਸੀ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੂੰ ਜਨਮ ਤੋਂ ਹੀ ਲੱਗੀ ਹੋਈ ਸੀ। ਅਸੀਂ ਜਦੋਂ ਇਹ ਚੀਜ਼ਾਂ ਵੇਖਦੇ ਹਾਂ, ਇਤਿਹਾਸ ਵਿੱਚੋਂ ਸਾਨੂੰ ਲੱਭਦੀਆਂ, ਜਿਸ ਵੇਲੇ ਇਹ ਜਥਾ ਉਹ ਜਥਾ ਸੀ ਜਦੋਂ 1745 ਦੇ ਵਿੱਚ ਪੂਹਲੇ ਪਿੰਡ ਵਿੱਚ ਇਹ ਜਥਾ ਪਹੁੰਚਿਆ ਗੁਰੂ ਕੇ ਸਿੱਖ ਭਾਈ ਤਾਰੂ ਸਿੰਘ ਦੇ ਘਰ ਵਿੱਚ, ਤਾਂ ਉਸ ਵੇਲੇ ਭਾਈ ਤਾਰੂ ਸਿੰਘ ਜੋ ਕਿ ਸਿੰਘਾਂ ਨੂੰ ਪ੍ਰਸ਼ਾਦਾ ਛਕਾਇਆ ਕਰਦਾ ਸੀ, ਤੇ ਉਹ ਭਾਈ ਸਾਹਿਬ ਭਾਈ ਜੱਸਾ ਸਿੰਘ ਆਹਲੂਵਾਲੀਏ ਦੇ ਕੋਲ ਪੱਟੀ ਤੋਂ ਇੱਕ ਪੰਡਤ ਜਿਹੜਾ ਸੀ ਉਹ ਪੁਕਾਰ ਲੈ ਕੇ ਪਹੁੰਚਿਆ। ਆਪਾਂ ਇੱਕ ਗੱਲ ਸੁਣੀ ਹੈ ਕਿ ਗੁਰੂ ਸਾਹਿਬ ਜੀ ਉਹਨਾਂ ਯੋਧਿਆਂ ਦੀ ਕਦਰ ਕਰਦੇ ਸਨ ਜਿਹੜੇ ਸਮਾਜ ਨੂੰ ਚੰਗੀ ਸੇਧ ਦਿੰਦੇ ਸੀ। ਤੇ ਇਹ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਵੀ ਉਹਨਾਂ ਯੋਧਿਆਂ ਵਿੱਚੋਂ ਇੱਕ ਯੋਧਾ ਸੀ, ਜਿਸ ਨੇ ਹਮੇਸ਼ਾ ਇਸ ਚੀਜ਼ ਨੂੰ ਪਹਿਲ ਕੀਤੀ ਕਿ ਗੁਰੂ ਨੇ ਸਾਨੂੰ ਜੋ ਹੁਕਮ ਕੀਤਾ ਉਸ ਦੇ ਅਨੁਸਾਰ ਅਸੀਂ ਚੱਲੀਏ।
ਉਸ ਪੰਡਤ ਦੀ ਪੁਕਾਰ ਸੁਣ ਕੇ ਕਿ ਪੱਟੀ ਦਾ ਨਵਾਬ ਮੇਰੀ ਧੀ ਨੂੰ ਚੁੱਕ ਕੇ ਲੈ ਗਿਆ ਹੈ, ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਜਥੇ ਸਮੇਤ ਰੋਟੀਆਂ ਜਿਹੜੀਆਂ ਸੀ ਟੋਕਰੇ 'ਚ ਰੱਖੀਆਂ, ਭਾਈ ਤਾਰੂ ਸਿੰਘ ਨੂੰ ਕਹਿੰਦੇ ਵੀ ਅਸੀਂ ਆਣ ਕੇ ਛਕਾਂਗੇ। ਤੇ ਇਹਨਾਂ ਨੇ ਪੱਟੀ ਨੂੰ ਸੋਧਿਆ ਜਾ ਕਰਕੇ, ਉਸ ਪਠਾਣ ਨਵਾਬ ਨੂੰ ਸੋਧ ਕੇ ਉਸ ਲੜਕੀ ਨੂੰ ਜੋ ਉਹਦੇ ਪਿਤਾ, ਉਹਦੇ ਪਰਿਵਾਰ ਦੇ ਪਾਸ ਛੱਡਿਆ। ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਸਰਦਾਰ ਨੈਣਾ ਸਿੰਘ ਕੋਲੋਂ ਅੰਮ੍ਰਿਤ ਛਕਿਆ। ਸਰਦਾਰ ਨੈਣਾ ਸਿੰਘ ਬੁੱਢਾ ਦਲ ਦਾ ਤੀਸਰਾ ਜਥੇਦਾਰ ਹੋਇਆ। ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਵਿੱਚੋਂ ਜਿਹੜੀ ਜਥੇਦਾਰੀ ਹੈ, ਉਹਨਾਂ ਜਥੇਦਾਰੀਆਂ ਦੇ ਵਿੱਚੋਂ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੂੰ 1753 ਈਸਵੀ ਨੂੰ ਖਾਲਸਾ ਦਲ ਦਾ ਜਥੇਦਾਰ ਬਣਾਇਆ ਗਿਆ ਕਿ ਤੁਸੀਂ ਅੱਜ ਤੋਂ ਖਾਲਸਾ ਦਲ ਦੀ ਜਿਹੜੀ ਅਗਵਾਈ ਹੈ ਤੁਸੀਂ ਕਰਨੀ ਹੈ ਜਥੇਦਾਰ ਦੇ ਰੂਪ ਵਿੱਚ। ਔਰ 1764 ਵਿੱਚ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਵੀ ਇਹਨਾਂ ਨੇ ਟਾਕਰਾ ਕੀਤਾ। ਅਹਿਮਦ ਸ਼ਾਹ ਅਬਦਾਲੀ ਨੇ ਉਸ ਵੇਲੇ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦਾ ਸਰੋਵਰ ਪੂਰ ਦਿੱਤਾ ਸੀ, ਜਿੱਥੋਂ ਕਿ ਇਹਦੇ ਸੱਟ ਵੀ ਲੱਗੀ ਸੀ, ਇੱਟ ਵੀ ਵੱਜੀ ਸੀ। ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਆਖਿਆ ਵੀ ਅਸੀਂ ਕਿਉਂ ਸੇਵਾ ਕਰਾਂਗੇ, ਅਸੀਂ ਪਹਿਲਾਂ ਇਹਨਾਂ ਬੰਦਿਆਂ ਨੂੰ ਫੜੀਏ। ਉਹਨਾਂ ਨੇ ਪਿੱਛੇ ਜਾ ਕਰਕੇ ਫੌਜ ਲਾ ਕੇ ਅਹਿਮਦ ਸ਼ਾਹ ਅਬਦਾਲੀ ਦੇ ਸਾਰੀ ਫੌਜ ਉਹਨਾਂ ਨੇ ਫੜੀ, ਫੜ ਕੇ ਇੱਥੇ ਅੰਮ੍ਰਿਤਸਰ ਲਿਆਂਦੀ ਤੇ ਕਹਿੰਦੇ ਵੀ ਪੁੱਤਰੋ ਚੱਲੋ, ਕੱਢੋ ਹੁਣ ਸਰੋਵਰ ਦੇ ਵਿੱਚੋਂ ਇੱਟਾਂ, ਮਲਬਾ। ਸਾਰਾ ਮਲਬਾ ਅਹਿਮਦ ਸ਼ਾਹ ਦੁਰਾਨੀ ਦੀ ਫੌਜ ਕੋਲੋਂ ਕਢਾਇਆ, ਸਫਾਈ ਕਰਵਾਈ ਤੇ ਫਿਰ ਕੁੱਟ-ਕੁੱਟ ਕੇ ਉਹਨਾਂ ਨੂੰ ਕਾਬਲ ਵੱਲ ਨੂੰ ਭੇਜ ਦਿੱਤਾ, ਭਜਾਇਆ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਉਹਨਾਂ ਜਥੇਦਾਰਾਂ ਦੇ ਵਿੱਚੋਂ ਸੀ ਜਿਨ੍ਹਾਂ ਨੇ ਸਰਦਾਰ ਬਘੇਲ ਸਿੰਘ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਰਾਏ ਸਿੰਘ, ਇਹਨਾਂ ਨੇ ਇਕੱਠੇ ਹੋ ਕੇ ਸੋਚਿਆ ਵੀ ਦਿੱਲੀ ਦੇ ਤਖਤ ਤੇ ਕਬਜ਼ਾ ਕਰੀਏ ਤੇ ਜਾ ਕੇ ਲਾਲ ਕਿਲੇ ਤੇ ਝੰਡਾ ਚੜ੍ਹਾ ਦਿੱਤਾ। ਤੇ ਸਿੰਘਾਂ ਨੇ, ਭਾਈ ਬਘੇਲ ਸਿੰਘ ਵਰਗਿਆਂ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੂੰ ਉਸ ਤਖਤ ਤੇ ਬਿਠਾ ਕੇ ਇਹ ਆਖਿਆ ਵੀ ਤੁਸੀਂ ਹੁਣ ਬਾਦਸ਼ਾਹ ਬਣੋ। ਤਾਂ ਜੱਸਾ ਸਿੰਘ ਆਹਲੂਵਾਲੀਆ ਕਹਿਣ ਲੱਗੇ, ਕਹਿੰਦੇ ਵੀ ਸਾਡੇ ਕੋਲ ਤਾਂ ਅਕਾਲ ਤਖਤ ਨਾਲੋਂ ਵੱਡੀ ਹੋਰ ਚੀਜ਼ ਕਿਹੜੀ ਹੈ? ਇਹ ਤਾਂ ਤਖਤ ਹੀ ਸਾਡੇ ਤੇ ਹਮੇਸ਼ਾ ਜ਼ੁਲਮ ਕਰਦਾ ਰਿਹਾ ਹੈ। ਤੇ ਉੱਥੋਂ ਜਿਹੜਾ ਆਪਾਂ ਦਰਬਾਰ ਸਾਹਿਬ ਦੇ ਵਿੱਚ ਅੱਜ ਵੀ ਲੰਗਰ ਹਾਲ ਦੇ ਵਾਲੇ ਪਾਸੇ ਤੇ ਨਾ, ਜਦੋਂ ਆਪਾਂ ਦੁੱਖ ਭੰਜਨੀ ਬੇਰੀ ਦੀ ਲੈਫਟ ਹੈਂਡ ਸਾਈਡ ਤੇ ਦੇਖਦੇ ਹਾਂ, ਉੱਥੋਂ ਦਿੱਲੀ ਦਾ ਤਖਤ ਹੀ ਪੱਟ ਕੇ ਲੈ ਆਏ ਸੀ ਵੀ ਇੱਥੇ ਲਿਆ ਕੇ ਰੱਖਤਾ ਵੀ ਆਹ ਹੁਣ ਅਸੀਂ ਦਿੱਲੀ ਦਾ ਤਖਤ ਇੱਥੇ ਰੱਖਾਂਗੇ।
ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਦੇ ਅਗਵਾਈ ਦੇ ਵਿੱਚ, ਉਹਦੇ ਜੱਸਾ ਸਿੰਘ ਰਾਮਗੜ੍ਹੀਏ ਦੇ ਬੁੰਗਿਆਂ ਦੇ ਥੱਲੇ ਉਹ ਅਸਥਾਨ ਅਜੇ ਵੀ ਤੁਹਾਨੂੰ ਦਿਖ ਜਾਏਗਾ। ਤੇ ਉਹਨਾਂ ਦੇ ਵਿੱਚੋਂ 1772 ਈਸਵੀ ਦੇ ਵਿੱਚ ਉਹਨਾਂ ਨੇ ਕਪੂਰਥਲੇ ਰਿਆਸਤ ਦੀ ਨੀਂਹ ਰੱਖੀ। ਇਹ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਕਪੂਰਥਲਾ ਰਿਆਸਤ ਬਣਾਈ ਹੈ ਤੇ 1772 ਈਸਵੀ ਦੇ ਵਿੱਚ। ਇਸ ਕਰਕੇ ਉੱਥੋਂ ਦਾ ਕਾਲਜ ਆ, ਉਹਨੂੰ ਅੱਜ ਕੱਲ੍ਹ ਤੁਸੀਂ ਰਣਧੀਰ ਕਾਲਜ ਵੀ ਕਹਿ ਦਿੰਦੇ ਆ, ਪਰ ਉਹਦਾ ਨਾਮ ਕੀ ਹੈ? ਸਰਦਾਰ ਜੱਸਾ ਸਿੰਘ ਆਹਲੂਵਾਲੀਆ ਕਾਲਜ। 1985 ਦੇ ਵਿੱਚ ਇਹ ਪੰਜਾਬ ਸਰਕਾਰ ਨੇ ਉਸ ਕਾਲਜ ਨੂੰ ਮਾਨਤਾ ਦਿੱਤੀ ਤੇ ਅੱਜ ਦੇ ਸਮੇਂ ਤੱਕ ਵੀ ਉਹ ਕਾਲਜ ਜਿਹੜਾ ਹੈ, ਉੱਥੇ ਜੋ ਪੜ੍ਹਾਈਆਂ ਜਿਹੜੀਆਂ ਬੜੀ ਚੜ੍ਹਦੀ ਕਲਾ ਨਾਲ ਹੋ ਰਹੀਆਂ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੇ ਨਾਮ ਤੇ ਉਹ ਕਾਲਜ ਹੈ। ਕਪੂਰਥਲਾ ਰਿਆਸਤ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਬਣਾਈ ਤੇ 1779 ਵਿੱਚ ਉੱਥੇ ਉਹ ਵਸ ਗਿਆ ਤੇ 1783 ਈਸਵੀ ਨੂੰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਇਸ ਫਾਨੀ ਸੰਸਾਰ ਤੋਂ ਸਿੱਖਾਂ ਦੀ ਚੜ੍ਹਦੀ ਕਲਾ ਕਰਦਿਆਂ ਹੋਇਆਂ ਸਰੀਰ ਤਿਆਗਿਆ। 1718 ਚ ਪੈਦਾ ਹੋਇਆ ਤੇ 1783 ਨੂੰ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ। ਅੱਜ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦਾ ਜਨਮ ਦਿਹਾੜਾ ਹੈ। ਸਾਰੀਆਂ ਸੰਗਤਾਂ ਨੂੰ ਇਹੋ ਜਿਹੇ ਚੜ੍ਹਦੀ ਕਲਾ, ਸੁਲਤਾਨੁਲ ਕੌਮ ਅਤੇ ਸਿੱਖਾਂ ਦਾ ਬਾਦਸ਼ਾਹ ਅਤੇ ਇਸ ਤਰ੍ਹਾਂ ਕਹੀਏ ਕਿ ਪੰਥ ਦਾ ਮੋਢੀ ਤੇ ਜਥੇਦਾਰ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਇਹੋ ਜਿਹੇ ਕੌਮ ਦੇ ਯੋਧੇ ਸੰਸਾਰ ਦੇ ਵਿੱਚ ਪੈਦਾ ਹੋਣੇ ਚਾਹੀਦੇ ਹਨ, ਜਿਨ੍ਹਾਂ ਨੇ ਕਿ ਇਸ ਸੰਸਾਰ ਦੇ ਵਿੱਚ ਉਸ 18ਵੀਂ ਸਦੀ ਵਿੱਚ ਕੌਮ ਦਾ ਨਾਮ ਉੱਚਾ ਕੀਤਾ ਤੇ ਦੁਨੀਆ ਦੇ ਅੰਦਰ ਇਹ ਇੱਕ ਜੰਗਜੂ ਕੌਮ ਜਿਹੜੀ ਸੀ, ਉਸ ਨੂੰ ਪ੍ਰਸਿੱਧ ਕਰਕੇ ਆਪਣਾ ਨਾਮਣਾ ਖੱਟ ਕੇ ਸੰਸਾਰ ਤੋਂ ਗਏ। ਸੋ ਉਹਨਾਂ ਦੇ ਇਤਿਹਾਸ ਨੂੰ ਵਿਚਾਰਦਿਆਂ, ਗੁਰਬਾਣੀ ਨੂੰ ਵਿਚਾਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।